ਹਰ ਸਾਲ ਦੀ ਤਰ੍ਹਾਂ ਈਦ ਦਾ ਤਿਉਹਾਰ ਪਿੰਡ ਬਰਾਸ ਸ਼ਰੀਫ਼ਮ ਮਸਜਿਦ ਦਰਗਾਹ ਅੰਬੀਆ ਅਲੈਹੀਸਲਾਤੁ ਵਸਲਾਮ ਵਿਖੇ ਬਹੁਤ ਹੀ ਸ਼ਰਧਾ ਅਤੇ ਪਿਆਰ ਨਾਲ ਮਨਾਇਆ ਗਿਆ। ਇਸ ਮੌਕੇ ਤੇ ਹਲਕੇ ਦੇ ਐਮ.ਐਲ.ਏ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਇੱਥੇ ਪਹੁੰਚ ਕੇ ਸਜਦਾ ਕੀਤਾ ਤੇ ਭਾਈਚਾਰੇ ਨੂੰ ਈਦ ਮੁਬਾਰਕ ਦਿੱਤੀ। ਇਸ ਮੌਕੇ ਤੇ ਨਮਾਜ਼ ਅਦਾ ਕੀਤੀ ਗਈ ਅਤੇ ਲੰਗਰ ਲਗਾਏ ਗਏ ਅਤੇ ਦੁਕਾਨਾਂ ਵੀ ਸਜਾਈਆਂ ਗਈਆਂ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਅਤੇ ਜੰਗ ਚੌਧਰੀ ਨੇ ਇੱਕ ਦੂਜੇ ਦੇ ਗਲੇ ਲੱਗ ਕੇ ਭਾਈਚਾਰੇ ਨੂੰ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਰਾਮਪੁਰ ਜਮੀਲ ਸਿਕੰਦਰ ਅਲੀ ਨੇ ਇੱਥੋਂ ਦੇ ਇਤਿਹਾਸ ਬਾਰੇ ਭਰਪੂਰ ਜਾਣਕਾਰੀ ਦਿੱਤੀ। ਇਸ ਮੌਕੇ ਤੋਂ ਹੋਰਨਾਂ ਤੋਂ ਇਲਾਵਾ ਚੇਅਰਮੈਨ ਡਾਕਟਰ ਮਹਿਬੂਬ ਸਹੋਤਾ, ਬੌਬੀ, ਅਯਾਨ ਸਹੋਤਾ, ਤੌਸੀਫ, ਹਸੀਨ ਮੌਲਵੀ, ਮੁਹੰਮਦ ਜਮੀਲ, ਸਿਕੰਦਰ ਅਲੀ ਰਾਮਪੁਰ, ਲਖਵੀਰ ਖਾਨ ਹੈਪੀ ਤਿੰਬਰਪੁਰ, ਰਵੀ ਹਸੀ, ਨੀਰਜ ਚੁੰਨੀ ਮਾਜਰਾ, ਜੰਗਾ ਚੌਧਰੀ, ਤੇਜਪਾਲ ਡੰਗੀੜੀਆ, ਜੰਗਾ ਚੌਧਰੀ, ਸਟੇਟ ਅਵਾਰਡੀ ਨੌਰੰਗ ਸਿੰਘ, ਮਨਦੀਪ ਸਿੰਘ ਪੋਲਾ, ਓਂਕਾਰ ਸਿੰਘ ਰਜਿੰਦਰਗੜ੍ਹ, ਬਲਜਿੰਦਰ ਸਿੰਘ ਸਰਪੰਚ, ਗੁਰਜੀਤ ਸਿੰਘ ਬਾਠ, ਬਲਵਿੰਦਰ ਸਿੰਘ ਸਰਾਓ, ਸੁਖਵਿੰਦਰ ਸਿੰਘ ਬਰਾਸ, ਸਤੀਸ਼ ਕੁਮਾਰ ਲਟੌਰ, ਬਹਾਦਰ ਖਾਨ OSD advocate Lakhwinder Singh ਹਲਕਾ ਐਮ.ਐਲ.ਏ ਫਤਿਹਗੜ੍ਹ ਸਾਹਿਬ।
ਹਾਂਜੀ।
ਹਾਂਜੀ ਸਰ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਪਿੰਡ ਢੰਗੇੜੀਆਂ ਜੀ।
ਅੱਜ ਇੱਥੇ?
ਈਦ ਦੀ ਨਮਾਜ਼ ਪੜ੍ਹਨ ਆਏ ਤੇ ਜੀ, ਸਾਲ ਬਾਅਦ ਤਿਉਹਾਰ ਆਉਂਦਾ ਸਾਡਾ।
ਅੱਛਾ।
ਹਾਂਜੀ ਹਾਂ।
ਸਾਰਿਆਂ ਨੂੰ ਈਦ ਦੀ ਮੁਬਾਰਕਬਾਦ ਦਿੰਦੇ ਹੋ?
ਈਦ ਦੀ ਮੁਬਾਰਕ ਜੀ, ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਈਦ ਦੀ ਮੁਬਾਰਕ ਆ। ਜੋ ਵੀ ਸਾਡੇ ਸੱਜਣ ਭਾਈ ਮਿੱਤਰ ਆ, ਇੱਕ ਮਾਲਕ ਦੇ ਬੱਚੇ ਆ, ਕੀ ਸਰਦਾਰ ਤੇ ਕੀ ਮੁਹੰਮਦ, ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਬਹੁਤ ਧੰਨਵਾਦ ਜਿਹੜੇ ਪਹੁੰਚੇ, ਸਾਡੇ ਸਰ ਪਹੁੰਚੇ, ਨੌਰੰਗ ਸਰ ਪਹੁੰਚੇ ਤੇ ਇੰਟਰਵਿਊ ਲੈਣ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ, ਦਿਲ ਤੋਂ ਸਤਿਕਾਰ ਹੈ। ਬਹੁਤ ਧੰਨਵਾਦ ਜੀ ਸਰਦਾਰ ਨੌਰੰਗ ਸਿੰਘ ਸਰ, ਸਾਡੇ ਸਰ ਸਟੇਟ ਅਵਾਰਡ, ਬਹੁਤ ਬਹੁਤ ਧੰਨਵਾਦ ਜੀ।
ਬਰਾਸ ਪਹੁੰਚੇ ਜੀ, ਈਦ ਦੀ ਨਮਾਜ਼ ਅਦਾ ਕੀਤੀ ਹੈ। ਜਿੰਨੇ ਵੀ ਇੱਥੇ ਮੇਰੇ ਭਰਾ ਆਏ ਆ, ਸਭ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਸਾਡਾ ਜੀ ਬਹੁਤ ਪਵਿੱਤਰ ਤਿਉਹਾਰ ਹੈ ਜੀ। ਇਹ ਰੋਜ਼ਿਆਂ ਤੋਂ ਬਾਅਦ ਅੱਜ ਦੀ ਘੜੀ ਆਈ ਆ, ਬਹੁਤ ਖੁਸ਼ੀਆਂ ਦਾ ਅੱਜ ਦਿਨ ਹੈ ਸਾਡੇ ਵਾਸਤੇ ਇਹ। ਸੋ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਆਪਣੇ ਭਰਾਵਾਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਮੈਂ ਸਟੇਟ ਅਵਾਰਡੀ ਨੌਰੰਗ ਸਿੰਘ ਅੱਜ ਬਹੁਤ ਹੀ ਇਤਿਹਾਸਕ ਪਿੰਡ ਬਰਾਸ ਦੇ ਵਿੱਚ ਪਹੁੰਚਿਆ, ਜਿੱਥੇ ਭਾਰਤ ਦਾ ਨਹੀਂ ਸਗੋਂ ਪੂਰੇ ਵਰਲਡ ਦਾ ਇੱਕ ਬਹੁਤ ਵੱਡਾ ਈਦ ਦੇ ਮੌਕੇ ਤੇ ਮੇਲਾ ਲੱਗਦਾ ਹੈ। ਬਹੁਤ ਹੀ ਮੁਸਲਮਾਨ ਭਾਈਚਾਰਾ, ਚਾਹੇ ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ, ਪੱਛਮੀ ਬੰਗਾਲ ਤੋਂ, ਯੂਪੀ, ਐਮਪੀ ਤੋਂ ਇਸ ਦਿਨ ਇੱਥੇ ਆਉਂਦਾ ਹੈ, ਇੱਕ ਦੂਜੇ ਦੇ ਗਲੇ ਲੱਗ ਕੇ ਖੁਸ਼ੀਆਂ ਸਾਂਝੀਆਂ ਕਰਦਾ ਹੈ। ਬਹੁਤ ਸਾਰੇ ਸਾਡੇ ਵੀਰ ਨੇ ਈਦ ਤੇ ਨਵੇਂ ਕੱਪੜੇ ਪਾਉਂਦੇ ਨੇ, ਇੱਕ ਦੂਜੇ ਨਾਲ ਮਠਿਆਈਆਂ ਵੰਡ ਕੇ ਖੁਸ਼ੀਆਂ ਸਾਂਝੀਆਂ ਕਰਦੇ ਨੇ। ਸੋ ਮੈਂ ਅੱਜ ਜਿੰਨੀ ਵੀ ਇੱਥੇ ਈਦ ਮੁਬਾਰਕ ਤੇ ਆਏ ਹੋਏ ਸੰਗਤ ਹੈ, ਉਹਨਾਂ ਨੂੰ ਮੈਂ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ ਦਿੰਦਾ, ਤਾਂ ਕਿ ਸਾਰਾ ਭਾਈਚਾਰਾ ਇੱਕ ਦੂਜੇ ਨਾਲ, ਇਹ ਸਾਰੇ ਜਿਹੜੇ ਤਿਉਹਾਰ ਨੇ, ਇੱਕ ਦੂਜੇ ਦੇ ਨਾਲ ਲੱਗੇ ਹੋਏ ਨੇ ਵੀ ਸਾਡਾ ਬਹੁਤ ਹੀ ਵਧੀਆ, ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਚਾਹੇ ਈਦ ਹੈ, ਚਾਹੇ ਦੀਵਾਲੀ ਹੈ, ਚਾਹੇ ਦੁਸਹਿਰਾ ਹੈ, ਚਾਹੇ ਕੋਈ ਹੋਰ ਤਿਉਹਾਰ ਹੈ, ਇਹ ਸਾਡੇ ਸਾਰਿਆਂ ਦੇ ਸਰਬ ਸਾਂਝੇ ਤਿਉਹਾਰ ਨੇ। ਸੋ ਮੈਂ ਅੱਜ ਈਦ ਮੁਬਾਰਕ ਤੇ ਪਿੰਡ ਬਰਾਸ ਵਿਖੇ ਸਾਰੇ ਹੀ ਮੁਸਲਮਾਨ ਭਾਈਚਾਰੇ ਨੂੰ, ਬਾਕੀ ਭਾਈਚਾਰੇ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਢੇਰ ਸਾਰੀਆਂ ਖੁਸ਼ੀਆਂ ਪ੍ਰਾਪਤ ਕਰਨ, ਮੈਂ ਇਹੋ ਹੀ ਸਾਰਿਆਂ ਅੱਗੇ ਦੁਆ ਕਰਦਾ। Thank you.